ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜਿੰਨੇ ਵੀ ਅਕਾਲੀ ਦਲ ਦੇ ਚਮਚੇ ਨੇ, ਵੈਸੇ ਤਾਂ ਮੈਂ ਜਿਹੜਾ ਤਖੱਲਸ ਇਹਨਾਂ ਲਈ ਵਰਤਦਾ ਹੁੰਨਾ, ਅਕਾਲੀ ਅਕਲੋਂ ਖਾਲੀ, ਉਹ ਕਾਫੀ ਲੋਕਾਂ ਨੇ ਪਸੰਦ ਕੀਤਾ ਹੈ। ਔਰ ਇਹਨਾਂ ਨੇ ਜਿਹੜਾ ਹੁਣ ਕਾਮੀ, ਪਤਾ ਨਹੀਂ ਕਾਮਾ ਰੌਲਾ ਪਾਇਆ ਹੋਇਆ, ਇਦਾਂ ਦੇ ਕੋਈ ਸ਼ਬਦ ਨੇ, ਯਾਨੀ ਕਿ ਕਾਮਾ ਰੌਲੀ ਸੱਚ ਲੈ, ਹੁਣ ਚੇਤੇ ਆ ਗਿਆ। ਕਹਿੰਦੇ ਡਾਇਨਾਸੌਰ ਵੀ ਆਉਣਗੇ ਤੇ ਅਕਾਲੀ ਵੀ ਆਉਣਗੇ। ਪਤਾ ਕਿਉਂ ਕਹਿੰਦੇ ਨੇ? ਤਰਨ ਤਾਰਨ ਤੇ ਉਹ ਜਿਹੜੀ ਗੈਂਗਸਟਰ ਪਰਿਵਾਰ ਦੀ ਬੀਬੀ ਨੂੰ ਇਲੈਕਸ਼ਨ ਲੜਾਈ ਸੀ, ਸੁਖਬੀਰ ਕੌਰ, ਸੁਖਵਿੰਦਰ ਕੌਰ, ਪਤਾ ਨਹੀਂ ਰੰਧਾਵਾ ਕਰਕੇ, ਤੇ ਉਹਨੂੰ 30,000 ਵੋਟ ਪੈ ਗਈ। ਤੇ ਮੈਂ ਪਹਿਲਾਂ ਵੀ ਦੱਸਤਾ ਸੀ ਵੀ ਉਹ ਜਿਹੜੀ ਵੋਟ ਪਈ ਹੈ ਨਾ, 5-7 ਹਜ਼ਾਰ ਵੱਧ ਪੈ ਗਈ, ਉਹ ਰਾਜੇ ਵੜਿੰਗ ਦੀ ਮਿਹਰਬਾਨੀ ਹੋ ਗਈ ਸੀ। ਜਿਹੜੀ ਐਸਸੀ ਭਾਈਚਾਰੇ ਦੀ ਵੋਟ ਸੀ ਨਾ, ਉਹ ਕੱਟੜ ਵੋਟ ਉਹਦੇ ਬਿਆਨ ਕਰਕੇ ਅਕਾਲੀਆਂ ਨੂੰ ਪੈ ਗਈ ਸੀ। ਤੇ ਐਵੇਂ ਨਾ ਪੂਛਾਂ ਚੱਕੀ ਫਿਰੋ ਵੀ ਅਕਾਲੀ ਆਉਣਗੇ, ਡਾਇਨਾਸੌਰ ਵੀ ਆਉਣਗੇ। ਮੈਂ ਜਦੋਂ ਵੀ ਗੱਲ ਕਰਦਾ ਨਾ, ਮੈਂ ਇਹ ਸਮਝ ਕੇ ਗੱਲ ਨਹੀਂ ਕਰਦਾ ਵੀ ਪੰਜਾਬ ਦੇ ਵਿੱਚ ਸਰਕਾਰ ਕਿਹਦੀ ਬਣੇ, ਵੀ ਮੁੱਖ ਮੰਤਰੀ ਤੇ, ਯਾਨੀ ਕਿ ਮੁੱਖ ਮੰਤਰੀ ਵਾਲੀ ਕੁਰਸੀ ਤੇ ਕੌਣ ਬੈਠੇ, ਇਹ ਸੋਚ ਕੇ ਨਹੀਂ ਗੱਲ ਕਰਦੇ। ਮੈਂ ਗੱਲ ਕਰਦਾ ਹੁੰਦਾ ਵੀ ਜਿਹੜਾ ਬੰਦਾ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦਾ ਹੈ। ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਤੇ ਗੈਂਗਸਟਰਵਾਦ ਦਾ। ਤੁਸੀਂ ਆਹ 2-3 ਦਿਨਾਂ ਦੇ ਵਿੱਚ ਕਿੰਨੀ ਗੋਲੀਬਾਰੀ ਬੱਸ ਸਟੈਂਡ ਤੇ, ਕਿਤੇ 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 ਕੋਈ ਕਬੱਡੀ ਖਿਡਾਰੀ ਮਾਰਤਾ। ਇਹ ਬਹੁਤ ਵੱਡਾ ਮੁੱਦਾ ਹੈ, ਬਹੁਤ ਵੱਡਾ ਮਸਲਾ ਹੈ। ਔਰ ਇਹ ਮੁੱਦਿਆਂ ਤੇ ਕੋਈ ਵੀ ਸਰਕਾਰ ਨੇ ਵਧੀਆ ਤਰੀਕੇ ਨਾਲ ਕੋਈ ਐਕਸ਼ਨ ਲਿਆ ਨਹੀਂ, ਭਾਵੇਂ ਮੌਜੂਦਾ ਸਰਕਾਰ ਹੋਵੇ, ਭਾਵੇਂ ਪਿਛਲੀਆਂ ਸਰਕਾਰਾਂ ਹੋਣ, ਇਹ 'ਚ ਕੋਈ ਸ਼ੱਕ, ਕੋਈ ਦੋ ਰਾਵਾਂ ਨਹੀਂ। ਪਰ ਫਿਰ ਵੀ ਮੌਜੂਦਾ ਸਰਕਾਰ ਨੇ ਕੰਟਰੋਲ ਜ਼ਰੂਰ ਕੀਤਾ ਹੈ।
ਹੁਣ ਜਿਹੜੇ ਅਕਾਲੀ ਅਕਲੋਂ ਖਾਲੀ ਸੁੱਖੇ ਗੱਪੀ ਦੀ ਤਾਰੀਫ ਕਰਦੇ ਨੇ ਵੀ ਆਵਾਂਗੇ 2027 ਦੇ ਵਿੱਚ, ਆ ਜਾਓਗੇ, ਚੰਗੀ ਗੱਲ ਹੈ, ਅਸੀਂ ਵੀ ਸਪੋਰਟ ਕਰ ਦਿਆਂਗੇ। ਪਰ ਹੁਣ ਤੱਕ ਪੰਜਾਬ ਦੇ ਵਿੱਚ ਉਹ ਕਿਹੜਾ ਮਸਲਾ ਹੈ ਜਿਹੜਾ ਅਕਾਲੀ ਦਲ ਨੇ ਹੱਲ ਕੀਤਾ ਹੋਵੇ? ਦੱਸਿਓ ਇੱਕ ਵੀ। ਹਾਂ, ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ ਕੋਈ ਕਸਰ ਨਹੀਂ ਛੱਡੀ। ਔਰ ਜਦੋਂ ਤੁਸੀਂ ਪੰਥਕ ਹੋਣ ਦਾ ਦਾਅਵਾ ਕਰਦੇ ਹੋ, ਉਦੋਂ ਜਿੰਨੀਆਂ ਤੁਸੀਂ ਬੇਅਦਬੀਆਂ ਕਰਵਾਈਆਂ, ਕੌਮ ਦੀ ਪੱਟੀ ਮੇਸ ਕੀਤੀ, ਜਲੂਸ ਕਢਾਇਆ, ਇਹ ਤੁਹਾਡੇ ਹਿੱਸੇ ਆਉਂਦਾ। ਮੈਂ ਬਹੁਤਾ ਹੋਰ ਪਾਸੇ ਨਹੀਂ ਜਾਂਦਾ, ਦੋ ਗੱਲਾਂ ਇਹ ਅੱਜ ਦੇ ਮੁੱਦੇ ਤੇ ਕਰਨੀਆਂ। ਇਹ ਦੱਸੋ ਵੀ ਜੇ ਅਕਾਲੀ ਆ ਗਏ ਤਾਂ ਕੀ ਕਰਨਗੇ? ਸੜਕਾਂ ਬਣਾਉਣਗੇ, ਗਲੀਆਂ ਨਾਲੀਆਂ ਪੱਕੀਆਂ ਕਰਨਗੇ, ਜਾਂ ਤੱਕੜੀਆਂ ਹੋਰ ਬਣਾ ਕੇ ਭੁੱਕੀ, ਫੀਮ, ਸਮੈਕ, ਚਿੱਟਾ, ਗੋਲੀਆਂ, ਕੈਪਸੂਲ ਇਹ ਵੇਚੋਗੇ? ਹੋਰ ਤਾਂ ਮੁੱਦਾ ਹੈ ਨਹੀਂ ਕੋਈ, ਕਿਉਂਕਿ ਅੱਜ ਤੱਕ ਅਕਾਲੀ ਸਰਕਾਰ ਨੇ ਕਿਸੇ ਵੀ ਮੁੱਦੇ ਨੂੰ ਹੱਲ ਕੀਤਾ ਨਹੀਂ। ਤੇ ਮੈਂ ਇੱਕ ਗੱਲ ਹੋਰ ਸਾਂਝੀ ਕਰਨੀ ਚਾਹੁੰਦਾ, ਇਹ ਫੀਲਿੰਗ ਕੋਈ ਵੀ ਲੈ ਸਕਦਾ, ਭਾਵੇਂ ਤੁਸੀਂ ਸੁੱਖੇ ਗੱਪੀ ਨੂੰ ਮੁੱਖ ਮੰਤਰੀ ਬਣਾ ਦਿਆ ਕਰੋ ਸੁਪਨੇ ਦੇ ਵਿੱਚ, ਤੇ ਮੈਨੂੰ ਨਾਲ ਗ੍ਰਹਿ ਮੰਤਰੀ ਬਣਾ ਦਿਆ ਕਰੋ, ਤੇ ਦੋ ਚਾਰ ਹੋਰ ਨੇ ਖਜ਼ਾਨਾ ਮੰਤਰੀ ਬਣਾ ਦਿਆ ਕਰੋ। ਉਹ ਜਿਹੜਾ ਉਰਦੂ ਦੇ ਸ਼ਾਇਰ ਬੋਲਦਾ, ਕੀ ਹੈ ਉਹਦਾ ਨਾਂ, ਤਾਏ ਦਾ ਪਤਾ ਨਹੀਂ ਚਾਚੇ ਦਾ ਮੁੰਡਾ ਇਹਦੇ ਦਾ, ਕੀ ਨਾਂ ਉਹਦਾ, ਮਨਪ੍ਰੀਤ ਬਾਦਲ। ਤੇ ਫਿਰ ਉਹਨੇ ਕਹਿਣਾ ਸ਼ੁਰੂ ਕਰ ਦੇਣਾ ਵੀ ਪੀਪਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ। ਕਰਤੂਤਾਂ ਆਹੀ ਹੋਣਗੀਆਂ ਤੁਹਾਡੀਆਂ, ਤੇ ਇਹਨਾਂ ਕਰਤੂਤਾਂ ਦਾ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ।
ਕਿ ਤੁਸੀਂ ਕੀ ਕੀਤਾ ਪੰਜਾਬ ਦੇ ਲੋਕਾਂ ਨਾਲ। ਇਹ ਗੱਲ ਜਿਹੜੀ ਮੈਂ ਕਰਨ ਲੱਗਾ, ਕੋਈ ਨਵੀਂ ਥੋੜ੍ਹੀ ਹੈ। ਇਹ ਤੁਹਾਡੀਆਂ ਕਰਤੂਤਾਂ ਨੇ, ਪੁਰਾਣੀਆਂ ਗੱਲਾਂ ਨੇ। ਮੈਂ ਤਾਂ ਇੰਨੀ ਕੁ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਭੁੱਲ ਜਾਓ। ਜਦੋਂ 5 ਕੁ ਵਜੇ, ਹੁਣ ਸਿਆਲ ਦੇ ਟਾਈਮ ਨੇ, ਦਿਨ ਦੇ ਵਿੱਚ ਕਾਲਾ ਮਾਲ ਖਾਧਾ ਹੁੰਦਾ ਤੇ ਫਿਰ ਉਹ ਵਿਸਕੀ ਜਾਂ ਘਰ ਦੀ ਕੱਢੀ ਲਾਉਣੀ ਹੁੰਦੀ ਹੈ, ਇੱਕ ਅੱਧਾ ਪੈਗ ਘੱਟ ਲਾ ਲਿਆ ਕਰੋ। ਰੋਟੀ ਖਾ ਕੇ ਨੀਂਦ ਆ ਜੇ ਤੇ ਜੇ ਜ਼ਿਆਦਾ ਪੀਓਗੇ ਫਿਰ ਸੁਪਨੇ ਜ਼ਿਆਦਾ ਵੱਡੇ ਆਉਂਦੇ ਆ। ਉਹ ਸੁਪਨੇ ਫਿਰ ਜਦੋਂ ਉੱਠਦੇ ਹੋ ਫਿਰ ਤੰਗ ਕਰਦੇ ਆ। ਉਧਰੋਂ ਤਾਂ 4 ਵਜੇ ਗੁਰਦੁਆਰਾ ਸਾਹਿਬ ਤੋਂ ਬਾਬਾ ਜੀ ਲੱਗ ਜਾਂਦੇ ਨੇ, ਜਪਜੀ ਸਾਹਿਬ ਦਾ ਪਾਠ ਸ਼ੁਰੂ ਹੁੰਦਾ ਹੈ ਤੇ ਫਿਰ ਰਾਤ ਵਾਲੇ ਜਿਹੜੇ ਸੁਪਨੇ ਲਏ ਹੁੰਦੇ ਨੇ ਗ੍ਰਹਿ ਮੰਤਰੀ ਦੇ, ਮੁੱਖ ਮੰਤਰੀ ਦੇ, ਫਿਰ ਚਕਨਾ ਚੂਰ ਹੋ ਜਾਂਦੇ ਨੇ, ਫਿਰ ਦਿਸਦਾ ਕੁਛ ਹੈ ਨਹੀਂ, ਵੋਟ ਕਿੱਧਰੋਂ ਪਊ, ਫਿਰ ਉਹ ਪਛਤਾਵਾ ਹੁੰਦਾ। ਫਿਰ ਦੁਬਾਰਾ ਫੇਰ ਕਾਲੀ ਨਾਗਣੀ ਜਾਂ ਭੁੱਕੀ ਦੇ ਚਾਰ ਕਾਰਡ ਵੱਧ ਲਾਉਣੇ ਪੈਂਦੇ ਆ। ਤੇ ਇਹ ਗੱਲਾਂ ਦੇ ਵਿੱਚ ਕੋਈ ਦਮ ਹੈ ਨਹੀਂ। ਔਰ ਜਿਹੜੇ ਚਮਚੇ ਆ, ਬੰਟੀ ਰੋਮਾਣਾ ਹੋ ਗਿਆ, ਦੋ ਚਾਰ ਹੋਰ ਨੇ ਜਿਹੜੇ, ਇੱਕ ਤਾਂ ਉਹ ਠੰਡਾ ਹੋ ਕੇ ਬਹਿ ਗਿਆ, ਤਲਵਾੜਾ ਸਾਹਿਬ ਜਿਹੜਾ ਨਵਾਂ ਲਿਆ ਸੀ, ਉਹ ਤਾਂ ਚੁੱਪ ਕਰ ਗਿਆ। ਪੰਜ ਸੱਤ ਕੁ ਨੇ, ਤੇ ਇਹ ਜਦੋਂ ਮੀਡੀਆ ਸਾਹਮਣੇ ਆਉਣਗੇ, ਆਵਾਂਗੇ, ਗਏ ਕਿੱਥੇ ਸੀ, ਕਿੱਥੇ ਗਏ ਸੀ, ਇਹ ਵੀ ਦੱਸੋ। ਆਵਾਂਗੇ, ਕਿੱਥੋਂ ਆਵਾਂਗੇ, ਕਿਹੜੀ ਗਲੀ ਵਿੱਚੋਂ ਆਓਗੇ, ਕਿਹੜੀ ਕੋਠੀ ਵਿੱਚੋਂ ਬਾਹਰ ਨਿਕਲੋਗੇ, ਕਿੱਥੋਂ ਆਓਗੇ? ਇੱਕ ਗਿਆ ਨਾਭੇ ਜੇਲ੍ਹ ਚੋਂ, ਉਹਨੂੰ ਤਾਂ ਬਾਹਰ ਕੱਢ ਲਓ, ਅਸੀਂ ਆਵਾਂਗੇ। ਤੁਹਾਡੀਆਂ ਕਰਤੂਤਾਂ ਲੋਕਾਂ ਨੂੰ ਚੰਗੀ ਤਰ੍ਹਾਂ ਮੈਂ ਦੱਸ ਦਿੱਤੀਆਂ, ਔਰ ਜਿਹੜੀਆਂ ਮਾੜੀਆਂ ਮੋਟੀਆਂ ਰਹਿੰਦੀਆਂ ਨੇ ਉਹ ਦੱਸ ਦਿਆਂਗੇ ਭਾਈ। ਫਿਰ ਤੁਸੀਂ ਕਿੱਦਾਂ ਆ ਜਾਓਗੇ?